ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਸੱਜਣੋ ਆਪਣੀ ਨਰਕ ਪਰਖ ਕਰਕੇ ਤਸੱਲੀ ਲੈ ਕੇ ਜਾਣਾ।
ਉਹ ਤੇਰਾ।
ਅੱਜ ਦੀ ਵਿਜ਼ਿਟ ਪਿੰਡ ਨੌਸ਼ਹਿਰਾ ਪੰਨੂਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਨੂੰ ਤਰਨਤਾਰਨ ਸਾਹਿਬ ਪੈਂਦੀ ਆ।
ਹੂੰ।
ਬਾਈ ਰਣਜੀਤ ਸਿੰਘ ਪੰਨੂ ਦੇ ਕੋਲ ਪਹੁੰਚ ਚੁੱਕੇ ਆ। ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲੈ ਕੇ ਦਿੰਨੇ ਆ, ਐਂਡ ਤੱਕ ਬਣੇ ਰਹੋ। ਧੰਨਵਾਦ ਸਾਰੇ ਭਰਾਵਾਂ ਦਾ। ਕਰਦੇ ਆ ਗੱਲਬਾਤ, ਪੁੱਛਦੇ ਆ ਅੱਜ ਦੇ ਭਾਅ ਭੱਤੇ, ਜਾਇਜ਼ ਬਿਲਕੁਲ ਹੋਣਗੇ। ਠੀਕ ਆ ਜੀ। ਤੇ ਆਓ ਬਾਈ ਪਲਵਿੰਦਰ ਸਿੰਘ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਜੇ?
ਹੋਰ ਸੰਧੂ ਸਾਹਿਬ?
ਕਿਰਪਾ, ਠੀਕ ਠਾਕ ਜੇ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਬਾਬੇ ਬੁੱਢੇ ਸਾਹਿਬ ਦੀ ਕਿਰਪਾ ਜੀ, ਕਿਰਪਾ ਜੀ ਬਾਬੇ ਬੁੱਢੇ ਸਾਹਿਬ ਦੀ।
ਚੜ੍ਹਦੀ ਕਲਾ, ਓਕੇ ਰਿਪੋਰਟਾਂ। ਅੱਛਾ, ਚਲੋ ਸ਼ੁਕਰ ਆ।
ਹਾਂਜੀ ਹਾਂਜੀ ਹਾਂਜੀ, ਕੋਈ ਕੋਈ ਕਰੋ ਜੀ।
ਤੇ ਇੱਕੋ ਹੀ ਆ ਐਡਰੈਸ ਕਰੀਏ ਨੋਟ?
ਨੌਸ਼ਹਿਰਾ ਪੰਨੂਆਂ ਪਿੰਡ ਜੇ, ਤਰਨਤਾਰਨ ਜ਼ਿਲ੍ਹਾ, ਤਹਿਸੀਲ ਵੀ ਤਰਨਤਾਰਨ।
ਹਾਂ, Mobile number?
ਨੜਿਨਵੇਂ ਇੱਕ ਛਪੰਜਾ ਛਿਆਸੀ ਪੰਜ ਤਰਵੰਜਾ।
ਠੀਕ ਆ।
ਹਾਂਜੀ
ਤੇ ਮੈਂ ਇਹਦੀ ਕਰੀਏ ਡਿਟੇਲ ਸਾਰੀ, ਕਿੰਨਵਾਂ ਸੂਆ ਆ ਗਈ ਵੀਰੇ?
ਵੀਰ ਜੀ, ਦੂਜੇ ਸੂਏ ਆ।
ਦੂਜੇ ਹੋਊਗੀ ਤੇ ਤੀਜੇ ਹੋਊਗੀ?
ਹਾਂਜੀ, ਨਹੀਂ ਦੂਜੇ ਸੂਏ ਆ, ਬਾਕੀ ਕੋਈ ਤੀਜਾ ਮੰਨ ਲੈ, ਦੂਜੇ ਸੂਏ ਆ, ਬਾਕੀ ਤੀਜਾ ਵੀ ਮੰਨ ਲੈ, ਕੋਈ ਗੱਲ ਨਹੀਂ, ਤੀਜੇ ਸੂਏ ਵੀ ਮੰਨ ਲਓ ਭਾਵੇਂ।
ਤੀਜੇ ਹੋਊਗੀ, ਤੀਜੇ ਹੋਊਗੀ ਹਨਾ।
ਹਾਂਜੀ
ਤੇ ਮਗਰ ਕੱਟੀ ਆ ਗਈ।
ਹਾਂਜੀ, ਕੱਟੀ ਆ ਜੀ, ਬਹੁਤ ਸੋਹਣੀ ਮਗਰ ਨਸਲ ਦੀ ਕੱਟੀ ਆ।
ਦੁੱਧ ਕਿੰਨਾ ਵੀਰੇ ਪੱਕਾ?
ਵੀਰ ਜੀ ਦੁੱਧ ਛੇ ਕਿਲੋ ਆ, ਗਰੰਟੀ ਯਾਰ ਗੱਲ ਲੋਹੇ ਦਾ, ਲੋਹੇ ਦਾ।
ਪੱਕਾ ਲੋਹੇ ਵਰਗਾ। ਵਾਹ ਜੀ ਵਾਹ। ਤੋਰਾ ਕਰਾਈਏ ਚੈੱਕ। ਲਓ ਭਾਈ ਸੱਜਣੋ, ਛੇ ਕਿਲੋ ਆ ਤੇ ਕੱਟੀ ਕੋਈ ਦੋ ਢਾਈਆਂ ਮਹੀਨੇ ਦੀ ਹੋਊਗੀ ਨਾ?
ਹਾਂਜੀ ਹਾਂਜੀ ਵੀਰ ਜੀ, ਇੰਨੇ ਕੁ ਦੀ ਹੋਊਗੀ, ਇੰਨੇ ਕੁ ਦੀ ਹੋਊਗੀ।
ਹੈਗੀ ਜਾਪ ਦੀ ਕੱਟੀ ਵੀ ਵਿਕੀ ਏ। ਵਿਖਾਓ, ਕਰਾਓ ਦਰਸ਼ਨ ਇਹਨੂੰ। ਲਓ ਜੀ, ਉਹ ਕੱਟੀ ਜੀ। ਠੀਕ ਹੈ ਜੀ, ਹੈਗੀ ਆ ਦੋ ਮਹੀਨਿਆਂ ਦੀ ਕੱਟੀ ਵੀ ਹੋਊਗੀ। ਤੇ ਛੇ ਕਿਲੋ ਦੁੱਧ ਜੀ ਸੱਜਣੋ ਪੂਰਾ। ਐਨੂੰ ਲੈ ਜਾਓ, ਚਲੋ ਐਨੂੰ। ਵਾਹ ਜੀ। ਤੇ ਕੱਦ ਵਜਨ ਵੇਖ ਲਓ, ਤੀਜਾ ਸੂਆ ਏ, ਸਿੰਗ ਸੁੰਗ ਚੰਗੇ ਕੁੰਡੇ ਕੰਡੇ ਆ। ਲਾਇਓ ਮੋੜ ਲਿਆਓ ਜੀ, ਲਾਇਓ। ਲਓ ਜੀ।
ਬੱਚੇ ਦਾ ਵੀਰ ਜੀ ਬਹੁਤ ਕਰਦੀ ਹੈ, ਬੱਚੇ ਦਾ ਤੇ ਬਹੁਤ ਜ਼ਿਆਦਾ ਹੀ ਕਰਦੀ ਨਾ।
ਅੱਛਾ ਜੀ, ਬੱਚੇ। ਅੱਛਾ
ਹਾਂ, ਬੱਚੇ ਦਾ ਤੇ ਟੇ ਬੜਾ ਉਹਦਾ ਕਰਦੀ।
ਠੀਕ ਹੈ ਜੀ।
ਹਾਂਜੀ,
ਬੱਚੇ ਤੇ ਦੋਵੇਂ ਟਾਈਮ ਮਿਲਦੀ ਹੈ ਨਾ?
ਦੋਵੇਂ ਟਾਈਮ ਬੱਚੇ ਦੀ।
ਚੋਣ ਓਕੇ ਜਵਾਈ?
ਓਕੇ ਓਕੇ, ਐ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ।
ਹਾਂਜੀ,
ਲਓ ਜੀ, ਬੰਦ। ਤੇ ਕਿੰਨੇ ਦੀ ਦੇ ਦਈਏ ਆਪਾਂ ਫਿਕਸ ਜਾਂ ਰੇਟ? ਇੱਕੋ ਹੀ, ਇੱਕੋ ਫਿਕਸ ਹੀ ਕਰ ਦਈਏ।
ਫਿਕਸ ਹੀ ਕਰ ਦਈਏ ਜੀ,
ਹਾਂ,
ਮੁੱਲ ਨਾ ਕਰੀਏ ਆਪਾਂ, ਦੇਣ ਲੈਣ ਵਾਲਾ ਹੀ ਕਰੀਏ।
ਦੇਣ ਲੈਣ ਵਾਲਾ ਜੀ।
ਪੂਰਾ ਪੰਜਾਹ ਦੀ ਛੱਡ ਦਿਆਂਗੇ, ਜਿਹੜਾ ਸੌ ਰੁਪਏ ਛੋੜ ਕਰ ਲਈ।
ਅੱਛਾ, ਵਾਹ ਜੀ ਵਾਹ। ਸੱਜਣੋ ਪੂਰੇ ਪੰਜਾਹ ਹਜ਼ਾਰ ਦੀ ਜੈਸ ਨੂੰ ਮਿਲ ਜੂਗੀ ਤੇ ਮੈਂ ਚੰਗੀ ਖਰੀਦਦਾਰੀ ਕਰ ਲਿਓ।
ਪੂਰਾ ਪੰਜਾਹ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ ਜੀ।
ਆਹ ਕੱਟੀ ਵੇਖ ਲਓ ਵੀਰ ਜੀ,
ਤੇ ਕੱਟੀ ਵਿਖਾ ਦਿਓ ਇੱਕ ਵਾਰ। ਲਓ ਜੀ, ਥਣ ਥੁਣ ਬੜਾ ਸੋਹਣਾ ਨੋਕ ਵਾਲਾ।
ਕੱਟੀ ਬਹੁਤ ਸੋਹਣੀ ਹੈ।
ਠੀਕ ਹੈ ਜੀ।
ਕੱਟੀ ਦਾ ਬਹੁਤ ਕਰਦੀ ਆ, ਕਿਤੇ ਬਾਹਰ ਨਹੀਂ ਹੋਣ ਦਿੰਦੀ ਆ।
ਹੋਰ ਜੀ, ਵਾਹ ਜੀ ਵਾਹ। ਆਹ ਕੱਟੀ ਕੋਈ ਦੋ ਕੁ ਮਹੀਨਿਆਂ ਦੀ ਹੋਊ, ਢਾਈਆਂ ਦੀ ਸੱਜਣੋਂ। ਕੱਟੀ ਭਰੀ ਪਲੋਸੀ।
ਬਹੁਤ ਨਸਲ ਦੀ ਕੱਟੀ ਜੇ ਵੀ ਨਾ।
ਹਾਂ, ਤੇ ਖਰੀਦਦਾਰੀ ਕਰਿਓ ਪਿੰਡ ਨੌਸ਼ਹਿਰਾ ਪੰਨੂਆਂ ਪਹੁੰਚ ਕੇ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।